ਧੰਨ ਧੰਨ ਸ਼੍ਰੀ ਨਾਭ ਕਮਲ ਮਹਾਰਾਜ ਰਾਜਾ ਸਾਹਿਬ ਜੀ, ਧੰਨ ਧੰਨ ਦਾਤਾ ਮੀਆਂ ਸਾਹਿਬ ਜੀ, ਧੰਨ ਧੰਨ ਸੰਤ ਹਜ਼ਾਰਾ ਸਿੰਘ ਜੀ ਦਾ ਸਲਾਨਾ ਜੋੜ ਮੇਲਾ ਦਾਤਾ ਮੀਆਂ ਸਾਹਿਬ ਜੀ ਦਰਬਾਰ ਕਰਨਾਣਾ ਵਿਖੇ ਬੜੀ ਧੂਮ-ਧਾਮ ਤੇ ਸ਼ਰਧਾ ਨਾਲ ਮਨਾਇਆ ਗਿਆ। ਪਹਿਲੇ ਦਿਨ ਘੋਲਾਂ, ਦੂਜੇ ਦਿਨ ਨਕਾਲ ਤੇ ਕਵਾਲੀਆਂ ਪੇਸ਼ ਹੋਈਆਂ, ਤੀਜੇ ਦਿਨ ਗਿੱਲ ਸਿਸਟਰ ਨੇ ਤੇ ਰੇਸ਼ਮ ਰੰਗੀਲਾ ਜੀ ਨੇ ਆਪਣਾ ਬਹੁਤ ਵਧੀਆ ਕਵਾਲੀਆਂ ਦੇ ਨਾਲ ਲੋਕਾਂ ਨੂੰ ਬਹੁਤ ਹੀ ਆਨੰਦ ਆਇਆ। ਤੇ ਸੰਤ ਹਜ਼ਾਰਾ ਸਿੰਘ ਜੀ, ਜੋ ਕਿ ਸ਼੍ਰੀ ਨਾਭ ਕਮਲ ਮਹਾਰਾਜ ਰਾਜਾ ਸਾਹਿਬ ਜੀ ਨੇ ਹੁਕਮ ਲਾਇਆ ਸੀ ਕਿ ਦਾਤਾ ਮੀਆਂ ਸਾਹਿਬ ਜੀ ਦੀ ਜੋ ਜਗ੍ਹਾ ਹੈ, ਉਹ ਤੁਸੀਂ ਆਬਾਦ ਕਰਨੀ ਹੈ। ਉਹਨਾਂ ਨੇ ਪਹਿਲਾਂ ਇੱਥੇ ਬਹੁਤ ਕੁਛ ਨਹੀਂ ਸੀ ਹੁੰਦਾ, ਉਹਨਾਂ ਨੇ ਸਾਰਾ ਆਬਾਦ ਕੀਤਾ। ਸੋ ਉਹਨਾਂ ਦੀ ਯਾਦ ਦੇ ਵਿੱਚ ਰਸੂਲਪੁਰ ਪਿੰਡ ਉਹਨਾਂ ਦਾ ਨਗਰ ਦੇ ਕੋਲ, ਉੱਥੇ ਵੀ 26 ਅਗਸਤ ਨੂੰ ਸੰਤ ਹਜ਼ਾਰਾ ਸਿੰਘ ਜੀ ਦਾ ਮੇਲਾ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਸੋ ਬਾਕੀ ਗੱਲ ਸਾਡੇ ਡੇਰੇ ਦੇ ਸਟੇਜ ਸੈਕਟਰੀ ਸਾਹਿਬ ਤੁਹਾਨੂੰ ਦੱਸਣਗੇ ਜੀ। ਧੰਨਵਾਦ।
ਜੈਕਾਰਾ ਦਾਤਾ ਮੀਆਂ ਸਾਹਿਬ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਦਾਤਾ 108 ਸ਼੍ਰੀ ਨਾਭ ਰਾਜਾ ਸਾਹਿਬ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ 108 ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਸੋ ਸਾਰੀਆਂ ਸੰਗਤਾਂ ਨੂੰ ਪਤਾ ਹੀ ਆ ਕਿ ਹਰ ਸਾਲ ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਜੀ, ਜਿਨ੍ਹਾਂ ਦਾ ਸਾਲਾਨਾ ਜੋੜ ਮੇਲਾ ਧੰਨ ਧੰਨ ਦਾਤਾ ਮੀਆਂ ਸਾਹਿਬ ਦਰਗਾਹ ਤੇ ਹਰ ਸਾਲ ਕਰਵਾਇਆ ਜਾਂਦਾ ਹੈ। ਸੋ ਇਸ ਸਾਲ ਵੀ ਜੋ ਮੇਲਾ 19, 20, 21 ਅਗਸਤ 2025 ਨੂੰ ਸ਼ੁਰੂ ਹੋ ਚੁੱਕਾ ਹੈ। ਸੋ ਮੇਲੇ ਦਾ ਅੱਜ ਆਖਰੀ ਤੇ ਤੀਜਾ ਦਿਨ ਹੈ। ਸੋ ਮੇਲੇ ਦੇ ਵਿੱਚ ਸੰਗਤਾਂ ਨੇ ਬਹੁਤ ਹੁੰਮ ਹੁਮਾ ਕੇ ਦਰਸ਼ਨ ਦਿੱਤੇ। ਸੰਤ ਬਾਬਾ ਹਜ਼ਾਰਾ ਸਿੰਘ ਜੀ, ਜਿਨ੍ਹਾਂ ਨੂੰ ਧੰਨ ਧੰਨ 108 ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਮਹਾਰਾਜ ਜੀ ਨੇ ਹੁਕਮ ਦੇ ਕੇ ਭੇਜਿਆ ਸੀ ਕਿ ਜਾਓ ਮੀਆਂ ਸਾਹਿਬ ਵਿਖੇ ਸੇਵਾ ਸੰਭਾਲੋ, ਉੱਥੇ ਜਗ੍ਹਾ ਨੂੰ ਆਬਾਦ ਕਰੋ। ਸੰਤ ਬਾਬਾ ਹਜ਼ਾਰਾ ਸਿੰਘ ਜੀ ਨੇ ਬਹੁਤ ਲੰਮਾ ਸਮਾਂ ਇੱਥੇ ਦਾਤਾ ਮੀਆਂ ਸਾਹਿਬ ਦੇ ਵਿੱਚ ਗੱਦੀ ਨਸ਼ੀਨ ਹੋ ਕੇ ਸੇਵਾ ਸੰਭਾਲੀ, ਸੰਗਤਾਂ ਨੂੰ ਦਾਤਾ ਮੀਆਂ ਸਾਹਿਬ ਦੇ ਲੜ ਲਾਇਆ ਤੇ ਨਾਲੋਂ ਨਾਲ ਸੰਗਤਾਂ ਨੂੰ ਸੱਚ ਤੇ ਚੱਲਣ ਦਾ ਉਪਦੇਸ਼ ਦਿੱਤਾ। ਤੇ ਸੰਤ ਬਾਬਾ ਹਜ਼ਾਰਾ ਸਿੰਘ ਜੀ ਜਿਸ ਵੇਲੇ ਬਿਰਧ ਹੋ ਗਏ ਸਨ, ਉਹਨਾਂ ਦੇ ਪਰਿਵਾਰਕ ਮੈਂਬਰ ਉਹਨਾਂ ਨੂੰ ਆਪਣੇ ਨਗਰ ਰਸੂਲਪੁਰ, ਜ਼ਿਲ੍ਹਾ ਜਲੰਧਰ ਲੈ ਗਏ ਸਨ, ਜਿੱਥੇ ਕਿ ਸੰਤਾਂ ਨੇ ਆਪਣਾ ਅੰਤਿਮ ਸਮਾਂ ਬਤੀਤ ਕੀਤਾ ਤੇ ਉੱਥੇ ਪਰਲੋਕ ਸਿਧਾਰ ਗਏ। ਉੱਥੇ ਸੰਤਾਂ ਦਾ ਤਪ ਸਥਾਨ ਬਣਿਆ ਹੋਇਆ ਹੈ। ਉਸ ਸਥਾਨ ਤੇ ਵੀ ਹਰ ਸਾਲ ਉਹ ਮੇਲਾ ਲੱਗਦਾ ਹੈ। ਇਸ ਸਾਲ ਵੀ ਆਪਣੇ 24, 25 ਅਗਸਤ ਨੂੰ ਮੇਲਾ ਲੱਗ ਰਿਹਾ ਹੈ। 24 ਤਰੀਕ ਨੂੰ ਅਖੰਡ ਪਾਠਾਂ ਦੇ ਭੋਗ, ਅਖੰਡ ਪਾਠ ਪ੍ਰਾਰੰਭ ਕੀਤੇ ਜਾਣੇ ਹਨ ਤੇ 25 ਤਰੀਕ ਦਿਨ ਸੋਮਵਾਰ ਨੂੰ ਆਪਣੇ ਜੋ ਬੱਚਿਆਂ ਦੀਆਂ ਖੇਡਾਂ ਹੋਣੀਆਂ ਹਨ। 26 ਅਗਸਤ ਨੂੰ ਰੱਖੇ ਗਏ ਅਖੰਡ ਪਾਠਾਂ ਦੇ ਭੋਗ ਪਾਏ ਜਾਣੇ ਹਨ। ਉਪਰੰਤ ਖੁੱਲ੍ਹੇ ਦੀਵਾਨ ਸਜਾਏ ਜਾਣੇ ਹਨ, ਜਿਸ ਵਿੱਚ ਰਾਗੀ ਤੇ ਢਾਡੀ ਜਥੇ ਬਾਬਿਆਂ ਦੀਆਂ ਮਹਿਮਾ ਗਾਉਣਗੇ। ਤੇ ਇਸੇ ਵੀ ਹਰ ਸਾਲ ਆਪਣੇ ਨਗਰ ਕਰਨਾਣਾ ਦੇ ਵਿੱਚ ਜੋ ਆਪਣੇ 19 ਤਰੀਕ ਨੂੰ ਸਭ ਤੋਂ ਪਹਿਲਾਂ ਚਿਰਾਗਾਂ ਦੀ ਰਸਮ ਕੀਤੀ ਗਈ ਹੈ। ਉਪਰੰਤ ਉਸ ਤੋਂ ਬਾਅਦ 20 ਤਰੀਕ ਨੂੰ ਝੰਡੇ ਦੀ ਰਸਮ ਕੀਤੀ ਗਈ ਹੈ। ਉਸ ਤੋਂ ਬਾਅਦ ਨਾਲੋਂ ਨਾਲ ਕਵਾਲੀਆਂ ਤੇ ਨਿਕਾਲ ਪਾਰਟੀ ਨੇ ਆਪਣਾ ਵੱਖੋ ਵੱਖਰੇ ਰੰਗ ਪ੍ਰੋਗਰਾਮ ਪੇਸ਼ ਕੀਤਾ। ਤੇ ਅੱਜ ਦਿਨ ਵੀਰਵਾਰ ਨੂੰ 20 ਅਗਸਤ ਨੂੰ ਜੋ ਕਿ ਸੰਤਾਂ ਦੇ ਮੇਲੇ ਦਾ ਆਖਰੀ ਤੀਜਾ ਦਿਨ ਹੈ, ਇਸ ਮੇਲੇ ਦੇ ਵਿੱਚ ਪੰਜਾਬ ਦੇ ਮਸ਼ਹੂਰ ਸੂਫੀ ਕਲਾਕਾਰ ਗਿੱਲ ਸਿਸਟਰ, ਉਹਨਾਂ ਨੇ ਆਪਣਾ ਲਗਾਤਾਰ ਪ੍ਰੋਗਰਾਮ ਪੇਸ਼ ਕੀਤਾ। ਤੇ ਉਹਨਾਂ ਤੋਂ ਬਾਅਦ ਮੰਨਤ ਨਿਕਾਲ ਪਾਰਟੀ ਬੜਾ ਚੌਲ ਵਾਲੇ, ਉਹਨਾਂ ਨੇ ਪ੍ਰੋਗਰਾਮ ਪੇਸ਼ ਕੀਤਾ। ਤੇ ਹੁਣ ਪ੍ਰੋਗਰਾਮ ਚੱਲਦਾ ਪਿਆ ਤੇ ਹੁਣ ਰਮੇਸ਼ ਰੰਗੀਲਾ ਐਂਡ ਪਾਰਟੀ, ਉਹਨਾਂ ਨੇ ਆਪਣਾ ਕਵਾਲੀਆਂ ਦੁਆਰਾ ਸੰਗਤਾਂ ਨੂੰ ਪ੍ਰੋਗਰਾਮ ਪੇਸ਼ ਕਰਨਾ ਹੈ। ਉਸ ਤੋਂ ਬਾਅਦ ਚਾਦਰ ਦੀ ਰਸਮ ਹੈ, ਠੀਕ ਆ, 5:30 ਵਜੇ ਤੋਂ ਬਾਅਦ ਹੋ ਜਾਣੀ ਹੈ। ਚਾਦਰ ਦੀ ਰਸਮ ਮਹਿੰਦਰ ਦੇਵਾ ਜੀ ਕਾਦਰੀ ਉਹਨਾਂ ਵੱਲੋਂ ਕੀਤੀ ਜਾਣੀ ਹੈ। ਸੋ ਸਾਰੀਆਂ ਸੰਗਤਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਹਰ ਸਾਲ ਤਨ ਮਨ ਧਨ ਦੇ ਨਾਲ ਇੱਥੇ ਪਹੁੰਚਦੇ ਆ। NRI ਵੀਰਾਂ ਦਾ, ਸੇਵਾਦਾਰਾਂ ਦਾ, ਵਿਦੇਸ਼ ਦੇ ਵਿੱਚ ਬੈਠੀਆਂ ਸਾਰੀਆਂ ਸੰਗਤਾਂ ਦਾ ਅਸੀਂ ਦਾਤਾ ਮੀਆਂ ਸਾਹਿਬ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਦਾਤਾ ਮੀਆਂ ਸਾਹਿਬ ਸੰਤ ਬਾਬਾ ਹਜ਼ਾਰਾ ਸਿੰਘ ਜੀ ਸੰਗਤਾਂ ਦੇ ਮਿਹਰ ਭਰੇ ਹੱਥ ਅੱਗੇ ਰੱਖਣ। ਆਓ ਜੈਕਾਰਾ ਛੱਡੀਏ। ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਜੀ ਸਲਾਨਾ ਜੋੜ ਮੇਲੇ ਵਿੱਚ ਖਵਾਇਸ਼ ਵੈਲਫੇਅਰ ਸੁਸਾਇਟੀ ਕਰਨਾਣਾ ਵੱਲੋਂ ਹਰ ਸਾਲ ਮੈਡੀਕਲ ਫ੍ਰੀ ਕੈਂਪ ਲਾਇਆ ਜਾਂਦਾ ਹੈ। ਸੋ ਇਸ ਸਾਲ ਵੀ ਖਵਾਇਸ਼ ਵੈਲਫੇਅਰ ਸੁਸਾਇਟੀ ਕਰਨਾਣਾ ਵੱਲੋਂ ਪਰਸੋਂ ਰੋਜ਼ ਤੋਂ ਫ੍ਰੀ ਮੈਡੀਕਲ ਕੈਂਪ ਲਾਇਆ ਗਿਆ, ਜਿਸ ਵਿੱਚ ਸਾਰਿਆਂ ਨੂੰ ਫ੍ਰੀ ਦਵਾਈਆਂ, ਸਾਰਿਆਂ ਦਾ ਫ੍ਰੀ ਚੈੱਕਅਪ ਕੀਤਾ ਗਿਆ। ਸੋ ਅਸੀਂ ਆਪਣੀ ਪ੍ਰਬੰਧਕ ਕਮੇਟੀ ਵੱਲੋਂ ਖਵਾਇਸ਼ ਵੈਲਫੇਅਰ ਸੁਸਾਇਟੀ ਕਰਨਾਣਾ ਦਾ ਵੀ ਬਹੁਤ ਬਹੁਤ ਸਾਰੀ ਟੀਮ ਦਾ ਧੰਨਵਾਦ ਕਰਦੇ ਹਾਂ। ਬਲੱਡ ਸੈਂਟਰ ਆਫ ਆਰਥੋਨੋਵਾ ਹਸਪੀਟਲ, ਨਕੋਦਰ ਚੌਂਕ, ਜਲੰਧਰ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਅੱਜ ਆਪਣੇ ਇੱਥੇ ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਦੇ ਸਲਾਨਾ ਜੋੜ ਮੇਲੇ ਦੇ ਆਖਰੀ ਦਿਨ 21 ਅਗਸਤ ਨੂੰ ਬਲੱਡ ਕੈਂਪ ਲਾਇਆ ਗਿਆ, ਜਿਸ ਵਿੱਚ ਮੈਨੂੰ ਲੱਗਦਾ 50 ਤੋਂ ਵੱਧ ਯੂਨਿਟਾਂ ਜਿਹੜੀਆਂ ਬਲੱਡ ਇਕੱਠਾ ਹੋਇਆ ਹੈ, ਜੋ ਕਿ ਲੋੜਵੰਦ ਮਰੀਜ਼ਾਂ ਨੂੰ ਗਾਹਾਂ ਦਿੱਤਾ ਜਾਵੇਗਾ, ਸਹਾਇਤਾ ਕੀਤੀ ਜਾਵੇਗੀ। ਸੋ ਅਸੀਂ ਬਲੱਡ ਸੈਂਟਰ ਆਫ ਆਰਥੋਨੋਵਾ ਹਸਪੀਟਲ, ਨਕੋਦਰ ਚੌਂਕ, ਜਲੰਧਰ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਜੈਕਾਰਾ ਦਾਤਾ ਮੀਆਂ ਸਾਹਿਬ ਜੀ ਦਾ। ਜੈਕਾਰਾ ਧੰਨ ਧੰਨ 108 ਸ੍ਰੀ ਨਾਭਾ ਸਾਹਿਬ ਜੀ ਦਾ।
ਬੋਲ ਸੱਚੇ ਦਰਬਾਰ ਕੀ।
ਜੈਕਾਰਾ ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਜੀ ਦਾ। ਬੋਲ ਸੱਚੇ ਦਰਬਾਰ ਕੀ ਜੈ।